2 ਸਾਲਾਂ ਦਾ ਵਰਕ ਪਰਮਿਟ ਜਿਹੜੀ ਕੰਟਰੀ ਦਿੰਦੀ ਹੋਵੇ ਤੇ 3 ਸਾਲਾਂ ਦੇ ਵਿੱਚ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ ਬਿਲਕੁਲ ਜੀ ਬਿਲਕੁਲ ਅੱਜ ਕੈਨੇਡਾ ਨੇ ਰੇਟ ਵਧਾ ਦਿੱਤਾ ਜੀਐਸਸੀ ਕਰਤਾ ਡਬਲ ਲੁੱਕਾ ਦਾ ਜਣਾ ਉੱਤਰ ਘਟ ਗਿਆ ਪਛਿਆ ਵਟ ਇੱਕ ਡੈਸਟੀਨੇਸ਼ਨ ਬਣ ਗਈ ਯੂਕੇ ਜਿਹਨੇ ਵਧੀਆ ਬੰਦੇ ਨੇ ਜਿਹਨੇ ਜੀ ਪੋਜੀਸ਼ਨ ਕਹਿ ਤੋ ਜਾਂ ਵੱਡੇ ਬਿਜ਼ਨਸਮੈਨ ਕਹਿ ਤੋ ਸਾਰੇ ਨੇ ਸਟੱਡੀ ਆਫ ਯੂਕੇ ਚੇਤ ਲਿਆ ਜਿਹੜਾ ਬੱਚਾ ਕਹਿੰਦਾ ਨਾ ਮੈਂ ਪੜਨ ਜਾਣਾ ਹੈ ਯੂਕੇ ਉਹਦੇ ਵਾਸਤੇ ਕੱਲ ਵੀ ਇੱਕ ਨੰਬਰ ਤੇ ਸੀ ਜਾਂ ਅੱਜ ਵੀ ਇੱਕ ਨੰਬਰ ਤੇ ਸੀ ਜੀ ਅੱਜ ਤੱਕ ਅਸੀਂ ਕੱਲ ਸੁਣੀ ਸੀ ਕੰਪਿਊਟਰ ਸਾਇੰਸ ਦੀ ਅਸੀਂ ਕੱਲ ਸੁਣੀ ਸੀ ਸੌਫਟਵੇਅਰ ਡਿਵੈਲਪਰ ਦੀ ਅਸੀਂ ਕੱਲ ਸੁਣੀ ਸੀ ਨੈਟਵਰਕਿੰਗ ਦੀ ਅੱਜ ਮਨਨ ਲੰਗਿਆ ਲੋਕਾਂ ਦੇ ਹੱਥ ਵਿੱਚ ਆਈਆ ਆਰਟੀਫੀਸ਼ੀਅਲ ਇੰਟੈਲੀਜੈਂਸ ਜਿਹੜਾ ਆਉਣ ਵਾਲਾ ਸਮਾਂ ਹੋਣਾ ਮੈਟਾਵਰਸ ਦਾ ਜੇ ਚੰਨੀ ਹੋ ਗਈ ਤੋ ਅੱਡਾ ਪਰਚਾ 4 ਤੋਂ 5 ਲੱਖ ਰੁਪਏ ਮਹੀਨੇ ਦੀ ਸੈਲਰੀ ਦੇ ਕੰਮ ਕਰੇ ਯੂਕੇ ਜਾ ਕੇ ਜੇ ਚੰਨੇ ਪੂਰੇ ਵਰਲਡ ਦੇ ਵਿੱਚ ਉਹਦੀ ਵੈਲਿਊ ਹੋਵੇ ਤੇ ਪੂਰੀ ਦੁਨੀਆ ਦੀਆਂ ਸਿਰਫ ਤਿੰਨ ਯੂਨੀਵਰਸਿਟੀਆਂ ਹਲੇ ਤੱਕ ਮੈਟਾਵਰਸ ਚੱਕ ਰੀਆਂ ਨੇ ਸਾਨੂੰ ਕੈਸ਼ ਵਾਸਤੇ ਕੋਈ ਫੰਡ ਨਹੀਂ ਸ਼ੋ ਕਰਦੇ ਪਾਣੇ ਸਾਨੂੰ ਕੋਈ ਆਕਸਿਜਨ ਚਾਹੀਦੀ ਹੈ ਬੱਚਾ ਸਿਰਫ ਗ੍ਰੈਜੂਏਟ ਹੈ ਪਰਚੰਜਾ 70% ਨੰਬਰ ਦਾ ਗ੍ਰੈਜੂਏਟ ਹੈ ਕਿਸੇ ਵੀ ਸਟਰੀਮ ਤੋਂ ਗ੍ਰੈਜੂਏਟ ਹੈ ਆਰ ਜਿਸ ਨੂੰ ਚੋਪੈਟ ਐਜੂਕੇਸ਼ਨ ਕੀਤੀ ਹੈ ਤੇ ਬੱਚਾ ਸਕੂਲ ਤੋਂ ਵਿਚੋੜਿਆ ਰਿਵੀਜ਼ਨ ਲੈ ਸਕਦਾ ਹੈ। ਤੋਂ ਵਿਦੇਸ਼ ਜਾਣ ਦੇ ਨੌਜਵਾਨਾਂ ਦੇ ਲਈ ਚ ਹਵਾਨਾ ਲਈ ਇੱਕ ਬਹੁਤ ਹੀ ਇਨਫੋਰਮੇਟਿਵ ਵੀਡੀਓ ਲੈ ਕੇ ਅੱਜ ਅਸੀਂ ਰੂਬਰੀ ਹੋ ਰਹੇ ਹਾਂ। ਜਿੱਹਾਂ ਅਸੀਂ ਅੱਜ ਗੱਲ ਕਰਾਂਗੇ ਕੈਨੇਡਾ ਜਾਂ ਆਸਟ੍ਰੇਲੀਆ ਦੀ ਨਹੀਂ ਬਲਕਿ ਇੱਕ ਅਜਿਹੀ ਕੰਟਰੀ ਦੀ ਜੋ ਤੁਹਾਨੂੰ ਵੀਜ਼ੇ ਦੇ ਖੁੱਲੇ ਗੱਫੇ ਦੇ ਰਿਹਾ। ਜਿੱਹਾਂ ਅਸੀਂ ਗੱਲ ਕਰ ਰਿਹਾ ਯੂਕੇ ਦੀ। ਯੂਕੇ ਦੇ ਵਿੱਚ ਬਹੁਤ ਨੌਜਵਾਨਾਂ ਦਾ ਝੁਕਾਅ ਵੱਧ ਰਿਹਾ ਹੈ। ਕੀ ਰੀਜ਼ਨ ਹੈ ਉਸ ਝੁਕਾਅ ਦਾ? ਗੱਲ ਕਰਾਂਗੇ ਇਸ ਬਾਰੇ ਕੈਪਰੀ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਸਰਵਿਸਿਜ਼ ਦੇ ਡਾਇਰੈਕਟਰ ਮ ਸਭ ਤੋਂ ਪਹਿਲਾਂ ਥੈਂਕ ਯੂ ਵੈਰੀ ਮਚ ਥੈਂਕ ਯੂ ਅਕਸਰ ਹੀ ਤੁਸੀਂ ਦੇਖਿਆ ਜਾ ਰਿਹਾ 22 ਸਾਲ ਹੋ ਗਏ ਤੁਹਾਨੂੰ ਇਸ ਲਾਈਨ ਦੇ ਵਿੱਚ ਜਦੋਂ ਵੀ ਹੁੰਦਾ ਤੁਸੀਂ ਕੋਈ ਅਲੱਗ ਕਨਸੈਪਟ ਅਲੱਗ ਇਨਫੋਰਮੇਟਿਵ ਵੀਡੀਓ ਲੈ ਕੇ ਆ ਰਹੇ ਆ ਅੱਜ ਦਾ ਕੀ ਮੁੱਖ ਉਦੇਸ਼ ਹੈ ਜਿਹੜਾ ਇਸ ਵੀਡੀਓ ਦਾ ਮੈਮ ਦੇਖੋ ਪਿਛਲੇ 22 ਸਾਲਾਂ ਦੇ ਵਿੱਚ 40000 ਸਟੂਡੈਂਟ ਅਸੀਂ ਜਿਹੜੇ ਨੇ ਟ੍ਰੇਨ ਕਰਕੇ ਵਿਦੇਸ਼ ਭੇਜੇ ਉਹਨਾਂ ਲਗ ਲਗ ਕੰਟਰੀਸ ਵਿੱਚ ਪੀਪਲ ਸਟਾਰਟਡ ਵਿਦ ਕੈਨੇਡਾ ਦੈਨ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਯੂਐਸਏ ਲਗ ਲਗ ਦੇਸ਼ਾਂ ਦੀ ਲਗ ਲਗ ਚੁਆਇਸ ਅੱਜ ਕੈਨੇਡਾ ਨੇ ਰੇਟ ਵਧਾ ਦਿੱਤਾ ਜੀ ਆਸਟ੍ਰੇਲੀਆ ਨੇ ਰੂਲ ਸਟ੍ਰਿਕਟ ਕਰਤੇ ਕਿ ਪੰਜਾਬ ਹਰਿਆਣਾ ਹਿਮਾਚਲ ਰਾਜਸਥਾਨ ਦਾ ਬੱਚਾ ਨਹੀਂ ਲੈਣਾ ਜਾਂ ਘਟ ਲੈਣੇ ਨੇ ਬੱਚਿਆ ਉਹ ਇੱਕ ਡੈਸਟੀਨੇਸ਼ਨ ਬੱਚੀ ਯੂਕੇ ਹੁਣ ਇਹ ਬੱਚੀ ਖੁਚੀ ਡੈਸਟੀਨੇਸ਼ਨ ਨਹੀਂ ਹੈ ਪਹਿਲੀ ਗਲਤੀ ਹੈ ਬਿਲਕੁਲ ਬਿਲਕੁਲ ਇਟ ਇਸ ਨਾਟ ਅ ਨਿਊ ਕੰਟਰੀ ਹੈ ਉਹ ਦੇਸ਼ ਹੈ ਜਿਹਨੇ ਪੂਰੀ ਦੁਨੀਆ ਦੇ ਉੱਪਰ ਰਾਜ ਕੀਤਾ ਹੈ ਗੱਲ ਕਰੀਏ ਡਾਕਟਰ ਰਾਜਾ ਰਾਮ ਮੋਹਨ ਰਾਏ ਡਾਕਟਰ ਗਰੀਆ ਮਹਾਤਮਾ ગાંધી ਦੀ ਜਾਂ ਗੱਲ ਕਰੀਏ ਆਪਣਾ ਡਾਕਟਰ ਮਨਮੋਹਨ ਸਿੰਘ ਦੀ ਜਾਂ ਸੁਖਵੀਰ ਬਾਦਲ ਸਾਹਿਬ ਦੀ ਜਿਨਨੇ ਵਧੀਆ ਬੰਦੇ ਨੇ ਜਿਨਨੇ ਦੀ ਪੋਲੀਟਿਸ਼ੀਅਨ ਕਹ ਲੋ ਜਾਂ ਵੱਡੇ ਬਿਜ਼ਨਸਮੈਨ ਕਹ ਲੋ ਸਾਰੇ ਨੇ ਸਟੱਡੀ ਉਹ এডਿਕੇਸ਼ਨ ਫਾਰਮ ਕਰਕੇ ਦਿੰਦੀ ਐਜੂਕੇਸ਼ਨ ਬਣਾ ਕੇ ਦਿੰਦੀ ਓ ਯੂਕੇ ਤੇ ਲੱਕੀ ਵੀ ਅੱਜ ਦੀ ਡੇਟ ਦੇ ਵਿੱਚ ਪੱਛਿਆਂ ਦਾੜਾ ਰੁਝਾਨ ਹੈ ਉਹ ਕੈਨੇਡਾ ਆਸਟ੍ਰੇਲੀਆ ਤੋਂ ਹਟ ਕੇ ਯੂਕੇ ਦੇ ਵਿੱਚ ਆ ਗਿਆ ਸਰ ਕਨਫਿਊਜਨਸ ਬਹੁਤ ਰਹਿੰਦੀਆਂ ਨੇ ਯੂਕੇ ਜਾਣ ਨੂੰ ਲੈ ਕੇ ਕਿ ਉੱਥੇ ਜੋਬ ਓਪਰਚ्युनिटीज ਨੂੰ ਲੈ ਕੇ ਲਾ ਲਓ ਸਟੱਡੀ ਨੂੰ ਲੈ ਕੇ ਕਿ ਉੱਥੇ ਪੀਆਰ ਮਿਲਣੀ ਵੀ ਕਹਿੰਦੇ ਬਹੁਤ ਔਖੀ ਹੈ ਇਹਦੇ ਬਾਰੇ ਸਾਡੇ ਡਾਊਟ ਹੈ ਜਿਹੜੇ ਬੱਚਿਆਂ ਦੇ ਉਹ ਕਲੀਅਰ ਕਰੂ ਕਿਰਨ ਮੈਮ ਦੋ ਤਰ੍ਹਾਂ ਦਾ ਬੱਚਾ ਹੈ ਜੀ ਪਹਿਲਾ ਬੱਚਾ ਉਹ ਜਿਹੜਾ ਕਹਿੰਦਾ ਮੈਂ ਸਿਰਫ ਵਿਦੇਸ਼ ਜਾਣਾ ਹੈ ਮੈਨੂੰ ਕੋਈ ਮਤਲਬ ਨਹੀਂ ਕਿਹੜਾ ਦੇਸ਼ ਕਿਹੜੀ ਕਿੱਦਾਂ ਕੀ ਕਰ ਹੈ ਦੂਜਾ ਬੱਚਾ ਉਹ ਕਹਿੰਦਾ ਜਿਹੜਾ ਕੁਆਲਿਟੀ ਸਟੂਡੈਂਟ ਹੈ ਜਿਹੜਾ ਕਹਿੰਦਾ ਮੈਂ ਪੜਨ ਜਾਣਾ ਹੈ ਜਿਹੜਾ ਬੱਚਾ ਕਹਿੰਦਾ ਨਾ ਮੈਂ ਪੜਨ ਜਾਣਾ ਹੈ ਯੂਕੇ ਉਹਦੇ ਵਾਸਤੇ ਕੱਲ ਵੀ ਇੱਕ ਨੰਬਰ ਤੇ ਸੀ ਆ ਅੱਜ ਵੀ ਇੱਕ ਨੰਬਰ ਤੇ ਸੀਗਾ ਜੇ ਤੁਸੀਂ ਗੱਲ ਕਰੋ ਨਾ ਪੰਜਾਬ ਤੋਂ ਬਾਹਰ ਦੀ ਕਰੀਏ ਆਪਾਂ ਗੱਲ ਕਰੀਏ ਸਾਊਥ ਦੀ ਸਭ ਤੋਂ ਪਹਿਲੀ ਪ੍ਰੈਫਰੈਂਸ ਬੱਚੇ ਦੀ ਯੂਕੇ ਹੈ ਗੱਲ ਕਰੀਏ ਦਿੱਲੀ ਦੀ ਬੱਚੇ ਦੇ ਪਹਿਲੀ ਪ੍ਰੈਫਰੈਂਸ ਯੂਕੇ ਹੈ ਉੱਥੇ ਦੇ ਬੱਚੇ ਸੋਚਦੇ ਨੇ ਕਿ ਪੀਆਰ ਮਿਲਨੇ ਕਿ ਨਹੀਂ ਮਿਲਨੀ ਪੀਆਰ ਛੱਡੋ ਸਿਟੀਨਸ਼ਿਪ ਆਪਣੇ ਬਹੁਤ ਸੋਹਣੇ ਦੇਸ਼ ਨੇ ਆਪਾਂ ਨੂੰ ਇੰਡੀਆ ਨੇ ਦਿੱਤੀ ਹੋਈ ਹੈ ਜਿੱਦਦੇ ਅਸੀਂ ਇੱਥੇ ਪੈਦਾ ਹੋਏ ਆ ਬਟ ਇਟ ਇਜ਼ ਨਾਟ ਅਬਾਊਟ ਪੀਆਰ ਇਟ ਇਜ਼ 올 ਅਬਾਊਟ ਗੇਟਿੰਗ ਗੁੱਡ ਐਜੂਕੇਸ਼ਨ ਇਟ ਇਜ਼ 올 ਅਬਾਊਟ ਗੇਟਿੰਗ ਕੋਰਸੇਸ ਕਿ ਕੀ ਬੱਚੇ ਨੂੰ ਮਿਲ ਰਿਹਾ ਹੈ ਕੀ ਉਹਦਾ ਹੀ ਆਉਟਪੁੱਟ ਹੈ ਇੱਕ ਸਾਲ ਦੀ ਮਾਸਟਰਸ ਡਿਗਰੀ ਕਰਕੇ 2 ਸਾਲਾਂ ਦਾ ਵਰਕ ਪਰਮਿਟ ਜਿਹੜੀ ਕੰਟਰੀ ਦਿੰਦੀ ਹੋਵੇ ਤੇ 3 ਸਾਲਾਂ ਦੇ ਵਿੱਚ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ ਬਿਲਕੁਲ ਜੀ ਬਿਲਕੁਲ ਬਸ ਉਹਦਾ ਕੰਮ ਕਰਨ ਵਾਲਾ ਹੋਣਾ ਯੂਕੇ ਚ ਪੋਸੀਬਲ ਹੈ ਜੜਾ ਕਿੰਦਾ ਕੰਮ ਨਹੀਂ ਮਿਲਦਾ ਜਾਂ ਪੀਆਰ ਨਹੀਂ ਹੁੰਦੀ ਉਹਨੂੰ ਸਾਡੇ ਕੋਲ ਭੇਜੋ ਕਿਉਂਕਿ ਯੂਕੇ ਦੇ ਵਿੱਚ ਏਵਰੀ ਪੋਸੀਬਿਲਿਟੀ ਇਜ਼ देयर ਉਸੇ ਬਾਰੇ ਅੱਜ ਅਸੀਂ ਡਿਸਕਸ ਕਰਨ ਵਾਸਤੇ ਆਏ ਹੋਏ ਹਾਂ ਜੀ ਸਰ ਇੱਕ ਕਨਸੈਪਟ ਆ ਬੜਾ ਸੋਨਾਂ ਨੂੰ ਮਿਲ ਰਿਹਾ ਕਿ ਤੁਹਾਡੇ ਵੱਲੋਂ ਯੂਕੇ ਯੂਨੀਵਰਸਿਟੀ ਦੇ ਨਾਲ ਬਰਮਿੰਗਮ ਸਿਟੀ ਯੂਨੀਵਰਸਿਟੀ ਔਰ ਇਹ ਨਾਲ ਮ व्यूअर्स ਨੂੰ ਦੇਖੋ ਬਰਮਿੰਗਮ ਸਿਟੀ ਯੂਨੀਵਰਸਿਟੀ ਵਨ ਆਫ ਦਾ ਟਾਪ 10 ਯੂਨੀਵਰਸਿਟੀਆਂ ਆਫ ਯੂਨਾਈਟਿਡ ਕਿੰਗਡਮ ਪਹਿਲੀ ਗੱਲ ਤਾਇਪ ਹੈ ਹਨਾ ਇਟਸ ਨਾਟ ਅ স্মਲ ਯੂਨੀਵਰਸਿਟੀ ਐਟ ਇਟਸ ਨਾਟ ਉਹ ਯੂਨੀਵਰਸਿਟੀ ਜਿੱਥੇ ਹਰ ਬੱਚਾ ਐਡਮਿਸ਼ਨ ਲੈ ਪਾਏਗਾ ਪਹਿਲੀ ਗੱਲ ਤਾਇਪ ਹੈ ਬਰਮਿੰਗਮ ਸਿਟੀ ਯੂਨੀਵਰਸਿਟੀ ਨੇ ਲੁਧਿਆਣੇ ਹੀਰੋ ਗਰੁੱਪ ਦੇ ਨਾਲ ਟਾਇਪ ਕਰਕੇ ਐਮਬੀਸੀਆਈ ਮੰਜਾਲ ਬਰਮਿੰਗਮ ਸਿਟੀ ਯੂਨੀਵਰਸਿਟੀ ਦਾ ਕੈਂਪਸ ਸਟਾਰਟ ਕੀਤਾ ਔਰ ਉਥੇ ਦੋ ਕੋਰਸਸ ਰਨ ਕਰਨਾ ਸ਼ੁਰੂ ਕੀਤੇ ਨੇ ਐਮਐਸਸੀ ਮੀਟਾਵਰਸ ਤੇ ਐਮਬੀਏ ਹਾਲਾਂਕਿ ਇਹ ਬੱਚੇ ਨੇ 1 ਸਾਲ ਦਾ ਪ੍ਰੋਗਰਾਮ ਯੂਕੇ ਚ ਕਰਨਾ ਤੇ ਉਹਨੂੰ 2 ਸਾਲਾਂ ਦਾ ਪੋਸਟ ਡੀ ਵਰਕ ਪਰਮਿਟ ਵੀ ਮਿਲਣਾ ਹੈ ਓਕੇ ਪਰ ਬੱਚੇ ਨੂੰ ਪਹਿਲੇ 3 ਮਹੀਨੇ ਦਾ ਫਾਊਂਡੇਸ਼ਨ ਕੋਰਸ ਯੂਕੇ ਚ ਕਰਾਇਆ ਜਾਣਾ ਲੁਧਿਆਣਾ ਇੰਚ ਸੌਰੀ ਕਰਾਇਆ ਜਾਣਾ ਇਸ ਤੋਂ ਬਾਅਦ 12 ਮਹੀਨੇ ਬੱਚਾ ਯੂਕੇ ਚ ਪੜੇਗਾ ਓਕੇ ਸਾਇਦਾ ਬੱਚੇ ਨੂੰ ਵੱਡੀ ਤੋਂ ਵੱਡੀ ਸਕਾਲਰਸ਼ਿਪ ਮਿਲ ਰਹੀ ਹੈ ਬੱਚਾ ਵਿਦਾਊਟ ਆਈਐਲ ਵੀ ਜਾ ਸਕਦਾ ਹੈ ਬੱਚੇ ਦੇ ਕੋਈ ਪੁਰਾਣੇ ਫੰਡ ਸ਼ੋ ਕਰਨ ਦੀ ਲੋੜ ਨਹੀਂ ਹੈ ਇਸ ਸਬੰਧਤ Aj Sadenal, it is a special invite. Kita, Ms. Mika from Birmingham City University, UK. Okay. She is all the way from UK here okay. with us. The whole the university, okay. the courses in detailed discussion. Hello, ma'am. How are you? Hello, I'm good. How are you? I'm good. So, ma'am, please, first of all, tell me like what kind of courses your university will be provided to the Indian students. Uh, first of all, uh, Birmingham City University is a comprehensive university. We provide uh, undergraduate and postgraduate and phd as well it's uh, okay. like more than hundreds courses in birmingham yeah. uh, w they, this is a good offer here we mm -hmm. do have provided two courses this year in ludiana mbce so one is msc applied metaverse and digital leadership we already have one cohort last okay. year which they already gone to birmingham city university in uk and okay. second course it happened this year it's international mba ਸੋ ਐਵਰੀਬਾਡੀ ਆਵੇ ਨੋਬਾਊਟ ਅ ਇੰਟਰਨੈਸ਼ਨਲ ਐਮਪੀਏ। ਸੋ ਤੋਂ ਗੱਲ ਇਹ ਹੈ ਕਿ ਮੈਮ ਦੇਖੋ ਦੋ ਤਰ੍ਹਾਂ ਦੇ ਕੋਰਸਿਸ ਪਹਿਲਾ ਤਾਂ ਹੋ ਗਿਆ ਐਮਐਸਸੀ ਮੀਟਾਵਰਸ। ਅੱਜ ਤੱਕ ਅਸੀਂ ਗੱਲ ਸੁਣੀ ਸੀ ਕੰਪਿਊਟਰ ਸਾਇੰਸ ਦੀ, ਅਸੀਂ ਗੱਲ ਸੁਣੀ ਸੀ ਸੌਫਟਵੇਅਰ ਡਿਵੈਲਪਰ ਦੀ, ਅਸੀਂ ਗੱਲ ਸੁਣੀ ਸੀ ਨੈਟਵਰਕਿੰਗ ਦੀ। ਉਹ ਜਮਾਨਾ ਲੰਘ ਗਿਆ ਲੋਕਾਂ ਦੇ ਹੱਥ ਵਿੱਚ ਆ ਗਿਆ ਆਰਟੀਫੀਸ਼ੀਅਲ ਇੰਟੈਲੀਜੈਂਸ। ਕੀ ਤਾਂ ਲੱਗਿਆ ਕਿ ਐਂਡ ਹੋ ਗਿਆ ਨਹੀਂ ਐਂਡ ਹੋਇਆ। ਜਿਹੜਾ ਆਉਣ ਵਾਲਾ ਸਮਾਂ ਹੋ ਗਿਆ ਮੀਟਾਵਰਸ ਦਾ ਜੇ ਚਾਹਨੀ ਹੋ ਗਈ ਤੋ ਅੱਡਾ ਬੱਚਾ 4 ਤੋਂ 5 ਲੱਖ ਰੁਪਏ ਮਹੀਨੇ ਦੀ ਸੈਲਰੀ ਤੇ ਕੰਮ ਸਿਰਫ 3 ਯੂਨੀਵਰਸਟੀਆਂ ਹਲੇ ਤੱਕ ਮੈਟਾਵਰਸ ਚੱਕਰੀਆਂ ਨੇ ਫੇਸਬੁੱਕ ਜਿਹਦੇ ਉੱਪਰ ਆਪਾਂ ਸਾਰਾ ਦਿਨ ਬੈਠ ਕੇ ਪ੍ਰੈਕਟਿਸ ਕਰ ਰਹੇ ਹਾਂ ਫੇਸਬੁੱਕ ਮੈਟਾ ਇੰਸਟਾਗ੍ਰam ਇਹਨਾਂ ਨੇ ਵੀ ਆਪਦੀ ਕੰਪਨੀ ਦਾ ਨਾਮ ਨਾ ਬਲਕਿ ਉਹ ਮੈਟਾ ਰੱਖ ਦਿੱਤਾ ਹੈ ਕਿ ਐਵਰੀਥਿੰਗ ਇਜ਼ ਕਮਿੰਗ ਅੰਡਰ ਮੈਟਾਵਰਸ ਨਾਓ ਹਰ ਇੱਕ ਚੀਜ਼ ਕੋਈ ਇਦਾਂ ਦਾ ਪ੍ਰੋਫੈਸ਼ਨ ਹੀ ਨਹੀਂ ਹੋਣਾ ਬੜੀ ਡਿਟੇਲ ਦੇ ਵਿੱਚ ਇਸ ਬਾਰੇ ਗੱਲ ਕਰਾਂਗੇ ਕੋਰਸ ਬਾਰੇ ਕਿਉਂਕਿ ਕੋਰਸ ਬੜਾ ਯੂਨੀਕ ਹੈ ਹਨਾ ਜਦੋਂ ਲੋਕਾਂ ਨੂੰ ਲੱਗਦਾ ਹੈ ਕਿ ਇਹ ਕਿਹੜੀ ਚੀਜ਼ ਨਵੀਂ ਆ ਗਈ ਕਿ ਮੈਟਾਵਰਸ ਵੀ ਸਾਨੂੰ ਸਿੱਖਣਾ ਪੈਣਾ ਹੈ ਬੱਚੇ ਨੂੰ ਅੱਜ ਸਮਝਣ ਦੀ ਫੱਲਾ ਬਾਅਦ ਉਹਦੇ ਹੱਥ ਵਿੱਚ ਜੜੀ ਜੌਬ ਹੋਣੀ ਹੈ ਨਾ ਉਹ ਬੱਚਾ ਉਮੀਦ ਹੀ ਨਹੀਂ ਕਰ ਸਕਦਾ ਕਿ ਕਿੰਨੇ ਲੱਖਾਂ ਦੇ ਵਿੱਚ ਉਹਦੀ ਸੈਲਰੀ ਮਿਲਣ ਵਾਲੀ ਹੈ ਇਟ ਇਜ਼ ਅ ਨਿਊ ਪ੍ਰੋਡਕਟ ਅਨਡਾਊਟੇਬਲੀ ਬਟ ਇਹਦੀ ਹੀ ਲਾਈਫ ਹੈ ਅੱਜ ਅੱਛਾ ਯਾਦ ਹੈ ਕਿਰਨ ਮਾਨ ਜਦੋਂ ਸਕੂਲ ਚ ਹੁੰਦੇ ਸੀ ਨਾ ਉਦੋਂ ਲੋਕੀ ਕਹਿੰਦੇ ਸੀ ਕਿ ਜਾਨੂੰ ਇੰਗਲਿਸ਼ ਨਹੀਂ ਆਉਂਦੀ ਜਾਂ ਕੰਪਿਊਟਰ ਨਹੀਂ ਆਉਂਦਾ ਨਾ ਤੇ ਤੁਹਾਡਾ ਗੁਜ਼ਾਰਾ ਨਹੀਂ ਹੋਣਾ ਅੱਜ ਉਹ ਸਮਾਂ ਆ ਗਿਆ ਅੱਜ ਮੈਂ ਕਹਿੰਦਾ ਕਿ ਜੇ ਤੁਹਾਨੂੰ ਮੀਟਾਵਰਸ ਨਹੀਂ ਸਿੱਖਿਆ ਤੇ ਐਤੋਂ 10 ਸਾਲ ਬਾਅਦ ਤੁਹਾਡਾ ਗੁਜ਼ਾਰਾ ਨਹੀਂ ਹੋਣਾ ਸਾਡੇ ਹੱਥਾਂ 'ਚ ਜਿਹੜੇ ਮੋਬਾਈਲ ਨੇ ਨਾ ਐਵੇਂ ਨਿਕਲ ਜਾਣੇ ਨੇ ਲੋਕਾਂ ਦੇ ਆਪਣੇ ਟੀਵੀ ਸਕਰੀਨ ਲੈਪਟਾਪ ਸਭ ਕੁਝ ਗਾਇਬ ਹੋ ਜਾਣਾ एवरीथिंग ਇੱਕ ਕੋਈ ਚੱਕਰ ਦੇ ਵਿੱਚ ਆਇਆ ਨਹੀਂ ਮੈਟਾਵਰਸ ਦੇ ਚਾਹਦੇ ਗੂਗਲ ਨੇ ਤਾਂ ਰੀਸਰਚ ਦੇ ਆਪਣੇ ਵੀਆਰ ਗਲਾਸਿਸ ਵੀ ਲਾਂਚ ਕਰਤੇ ਨੇ ਜਿਹੜਾ ਇੱਕ ਗਲਾਸ ਹੈ ਜਿਹੜਾ ਲੋਕੀ ਪਾ ਕੇ ਉਹਦੇ ਨਾਲ ਬੱਧਾ ਹਰ ਇੱਕ ਚੀਜ਼ ਨੂੰ ਪ੍ਰੈਜੈਂਸ ਦੇਖ ਸਕਦਾ ਹੈ ਅਜਾ ਛੋਟੀ ਜੀ ਐਗਜ਼ਾਮਪਲ ਦੇ ਆ ਮੈਟਾਵਰਸ ਜਿੱਦਾਂ ਇੱਕ ਟੇਬਲ ਹੈ ਹਨਾ ਟੇਬਲ ਜੇ ਤੁਸੀਂ ਪਰਚੇਸ ਕਰਨ ਚਾਹਦੇ ਹੋ ਕਿਥੋਂ ਦੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਕਿਸੇ ਸਟੋਰ 'ਚ ਨਹੀਂ ਜਾਣਾ ਪੈਣਾ ਉਸ ਬੰਦੇ ਨੇ ਗੂਗਲ ਲਗਾ ਕੇ ਬੈਠਣਾ ਤੁਸੀਂ ਇੱਥੇ ਗੋਗਲਾ ਕੇ ਬੈਠਣਾ ਹੈ ਉਹ ਟੇਬਲ ਤੁਸੀਂ ਆਪਦੀ ਫਿੰਗਰ ਦੇ ਨਾਲ ਚੱਕ ਕੇ ਆਪਣੀ ਜਗ੍ਹਾ ਤੇ ਰੱਖ ਕੇ ਦੇਖ ਸਕੋਗੇ ਕਿ ਇੱਥੇ ਪੂਰਾ ਸੈਟਿੰਗ ਆਉਂਦੀ ਕਿ ਨਹੀਂ ਆਉਂਦੀ ਹੈ ਸਾਈਜ਼ ਦਾ ਕੋਈ ਚੱਕਰ ਤਾਂ ਨਹੀਂ ਹੈ ਕਲਰ ਕੰਬੀਨੇਸ਼ਨ ਮੈਚ ਕਰ ਰਿਹਾ ਕਿ ਨਹੀਂ ਕਰ ਰਿਹਾ ਨਾਟ ਲਿਮਟਿਡ ਟੂ ਥਿਸ ਤੁਸੀਂ ਅੱਜ ਸਵੀਗੀ ਤੇ ਇਸ ਮੈਟੋ ਤੇ ਖਾਣਾ ਆਰਡਰ ਕਰਦੇ ਹੋ ਅੱਜ ਸਿਰਫ ਉਹਦੀ ਫੋਟੋ ਦੇਖ ਸਕਦੇ ਹੋ ਜਾਂ ਥੋੜਾ-ਬੋੜਾ ਵੀਡੀਓ ਦੇਖ ਸਕਦੇ ਹੋ ਆਨ ਅਲੇ ਟਾਈਮ 'ਚ ਤੁਸੀਂ ਉਹਨੂੰ 스멜 ਕਰ ਪਾਉਂਗੇ ਕਿ ਖਾਣੇ ਦੀ 스멜 ਕਿਦਾਂ ਦੀ ਹੋਏਗੀ ਇਹ ਇਸ ਮੈਟਵਰਸ ਜਿਹੜੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਪਰ ਉਹਨਾਂ ਲੋਕਾਂ ਨੂੰ ਇਹ ਕਹਿਣਾ ਕਿ 5 ਸਾਲ ਪਹਿਲੇ ਤਹਾਨੂੰ ਪਤਾ ਸੀ ਜਾਂ ਕਿ ਤੁਸੀਂ Google Pay ਤੋਂ ਪੇਮੈਂਟ ਕਰ पाओगे QR ਕੋਡ ਤੋਂ ਸੀ ਪੇਮੈਂਟ ਟੈਕਨਾਲੋਜੀ ਇੰਨੀ ਫਾਸਟ ਬਦਲ ਰਹੀ ਹੈ ਕਿ ਜੇ ਅਸੀਂ ਇਹਦੇ ਨਾਲ ਨਾ ਚੱਲੇ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ ਲੋਕਾਂ ਦੇ ਅੱਗੇ ਲੰਘ ਹੀ ਜਾਵਾਂਗੇ ਸੋ ਬਰਮਿੰਗਮ ਸਿਟੀ ਯੂਨੀਵਰਸਿਟੀ ਉਹ ਪ੍ਰੋਗਰਾਮ ਲੈ ਕੇ ਆਈ ਹੈ ਜਿਹੜਾ ਕੋਈ ਨਹੀਂ ਆਫਰ ਕਰ ਸਕਦਾ ਲੁਧਿਆਣਾ ਵਿੱਚ ਸਿਰਫ 3 ਮਹੀਨੇ ਦਾ ਫਾਊਂਡੇਸ਼ਨ ਪ੍ਰੋਗਰਾਮ ਚੱਲੇਗਾ ਚੰਡੀਗੜ੍ਹ ਤੇ ਬਰਮਿੰਗਮ ਸਿਟੀ ਯੂਨੀਵਰਸਿਟੀ ਦੇ ਆਪਣੇ ਕੈਪੈਸਟ ਇੰਗਲੈਂਡ ਤੋਂ ਹੀ ਟੀਚਰ ਆਣਗੇ ਯ UK. Okay. so ma'am, is there any kind of scholarship that will be provided to the indian students? yes, this is a good thing about uh, for indian students. you have like £5,000 student grants can okay. apply from uh, MBCIE. Okay. so ma'am, why this university is different from others? like there are many other uh, colleges, universities are there in uk. so why this is different? It's different. I would put uh, two uh, very good points. One is our employability. Okay. Employability is very high, mm -hmm. uh, among with the whole UK, UK's top five, which is 97%, uh, ninety-seven percent, ninety-seven point four percentage, okay. which is most of the students who graduate they will get their job. A uh, second thing I would put very convenient lifestyle with low cost in UK. Everybody knows London is a very high cost city, yeah. but Birmingham, which is uh, second largest city in UK and very close to London, just one and a half hour uh, taking train or taking the car. Okay. And later, like uh, soon we have HS2, uh, bullet train is going to London, it's also under the construction. So it's open, just take forty five minutes to London, very convenient life, okay. and located in city. Okay. So students easy to approach every That's life right. yeah. um, to, to their living style, study style. And and also thirty percent lower cost than London. Okay. Ah, it is true. The mm. co London Birmingham Children are three percent the cost mm -hmm. of 5 ਲੱਖ ਰੁਪਏ ਦੀ ਸਰਦਾਰਸ਼ਿਬ ਦੇ ਰਹੀ ਹੈ ਬਰ ਬੰਗਾਮ ਚੀਟ ਯੂਨੀਵਰਸਿਟੀ ਸਿਰਫ ਸੈਪਟੈਂਬਰ ਇੰਟਰ ਐਕਸਾਮ ਲਈ ਸਾਨੂੰ ਕੈਸ਼ ਵਾਸਤੇ ਕੋਈ ਫੰਡ ਨਹੀਂ ਸ਼ੋਅ ਕਰਨੇ ਪੈਣੇ ਸਾਨੂੰ ਕੋਈ ਆਰਸੀ ਚਾਹੀਦੀ ਹੈ ਬੱਚਾ ਸਿਰਫ ਗ੍ਰੈਜੂਏਟ ਹੈ 54 60% ਨੰਬਰ ਨਾਲ ਗ੍ਰੈਜੂਏਟ ਹੈ ਕਿਸੇ ਵੀ ਸਟਰੀਮ ਚ ਗ੍ਰੈਜੂਏਟ ਹੈ 800 ਫਾਰਮਰ ਸੇ ਮੈਡੀਕਲ ਐਂਡ ਨਾਨ ਮੈਡੀਕਲ ਐਗਰੀਕਲਚਰ ਐ ਫੈਸ਼ਨ ਐ ਕਿਸੇ ਵੀ ਚੀਜ਼ ਦੇ ਵਿੱਚੋਂ ਨੇ ਗ੍ਰੈਜੂਏਸ਼ਨ ਕੀਤੀ ਐ ਤੇ ਬੱਚਾ ਇਸ ਕੋਰਸ ਵਿੱਚ ਅਡੀਸ਼ਨ ਐਡਮਿਸ਼ਨ ਲੈ ਸਕਦਾ ਐ ਬਰਮਿੰਗਮ ਸਿਟੀ ਯੂਨੀਵਰਸਿਟੀ 45 ਮਿੰਟ ਦੀ ਹੁੰਦਾ ਦੂਰੀ ਰਹਿ ਗਈ ਐ ਲੰਡਨ ਤੋਂ ਪਹਿਨੀ ਗੱਲ ਤਾਂ ਪੋਨੇ ਖੰਡਾਂ ਵਿੱਚ ਬੰਦਾ ਪਹੁੰਚ ਜਾਂਦਾ ਐ ਪਰ ਪੋਨੇ ਖੰਡੇ ਵਿੱਚ ਕੋਸਟ ਦਾ ਫਰਕ ਦੇਖੋ ਕਿੱਥੇ 10 ਲੱਖ ਰੁਪਈਆ ਸਾਲ ਦਾ ਖਰਚਾ ਰਹਿੰਦਾ ਐ ਜਾਂ 12 ਲੱਖ ਰੁਪਈਆ ਕਿੱਥੇ 7 ਲੱਖ ਰੁਪਈਆ ਦੇ ਆਂਦਾ ਖਰਚਾ ਸਾਲ ਦਾ ਹਨਾ ਕੋਸਟ ਆਫ ਲਿਵਿੰਗ ਇਜ਼ ਲੋ ਪਹਿਲੀ ਚੀਜ਼ ਜੌਬ ਓਪਰਚੁਨਿਟੀਆਂ ਆਰ ਹਾਇ ਕਿਉਂਕਿ ਜਿਆਦਾ ਹਾਸਲ ਬਸਲ ਨਹੀਂ ਹੈ ਜਿਆਦਾ ਟ੍ਰੈਫਿਕ ਨਹੀਂ ਹੈ ਤੇ ਜਿਆਦਾ ਚਾਲੇ ਟਾਈਮ ਚ ਹੋ ਸਕਦਾ ਹੈ। ਔਰ ਜਿਆਦਾ ਕੰਪੀਟੀਸ਼ਨ ਨਹੀਂ ਹੈ। ਪਹਿਲੀ ਚੰਦਕੀ ਗੱਲ ਹੈ। 97.4% ਇੰਪਲॉयਮੈਂਟ ਰੇਟ ਬੜੀ ਵੱਡੀ ਗੱਲ ਹੈ। 100 ਬੱਚਿਆਂ ਨੇ ਕੋਰਸ ਕੀਤਾ ਤਾਂ 97 ਬੱਚਿਆਂ ਦਾ ਜਵਾਬ ਯੂਨੀਵਰਸਿਟੀ ਕੈਂਪਸ ਤੋਂ ਹੀ ਮਿਲਦੇ ਨਹੀਂ ਹੈ। ਉਨਾ প্লেਸਮੈਂਟ ਟ੍ਰਾਈਡਰ ਥ्रू ਹੀ ਮਿਲ ਜਾਣੀ ਹੈ ਸੋ ਦਿਸ ਇਸ ਵਨ ਬਿਊਟੀਫੁਲ ਥਿੰਗ ਇਹ ਚੀਜ਼ ਆਨੇ ਰਹੀ ਹੈ ਬਰਮਿੰਗਮ ਸਿਟੀ ਯੂਨੀਵਰਸਿਟੀ ਯਾ ਯੂਕੇ ਵਨ ਲੋਕਾਂ ਨੂੰ ਵੈਸਟਰਨ ਤੇ ਖਿੱਚਣ ਤੇ ਮਜਬੂਰ ਕਰ ਰਹੀਆਂ ਨੇ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਰਹੀਆਂ ਕਿ ਜੇ ਮੈਂ 10-12 ਲੱਖ ਰੁਪਈਆ ਫੀਸ ਲਗਾ ਕੇ ਯੂਕੇ ਜਾ ਕੇ ਪੜ੍ਹ ਲਣਾ ਤੇ ਹਰ 4-5 ਲੱਖ ਰੁਪਏ ਦੀ ਮਹੀਨੇ ਦੀ ਮੈਨੂੰ ਇਨਕਮ ਆਣੀ ਸ਼ੁਰੂ ਹੋ ਜਾਂਦੀ ਹੈ ਇਹ ਪਾਰਟਿਕੂਲਰ ਕੋਰਸ ਕਰਨ ਤੋਂ ਬਾਅਦ ਤੇ ਇਹ ਕਿਤੇ ਹੋਰ پوری ਦੁਨੀਆ 'ਚ ਪੋਸੀਬਲ ਨਹੀਂ ਹੈਗਾ ਸਿਰਫ ਸਿਰਫ ਬਰਮਿੰਗਮ ਸਿਟੀ ਯੂਨੀਵਰਸਿਟੀ ਯੂਕੇ 'ਚ ਪੋਸੀਬਲ ਹੈ ਜ ਮੁੱਖ ਮਕਸਦ ਇਹ ਗੱਲ ਕਰੀਏ ਕੀ ਸੀ ਦੇਖੋ ਵੀ ਆਰ ਵੇਰੀ ਮਚ ਥੈਂਕਫੁਲ ਟੂ ਮੁੰਜਲ ਬਰਮਿੰਗਮ ਗਰੁੱਪ ਵੀ ਆਰ ਥੈਂਕਫੁਲ ਟੂ ਡਾਕਟਰ ਪ੍ਰੇਮ ਵੀ ਆਰ ਥੈਂਕਫੁਲ ਟੂ ਐਸਕਰੀ ਸਾਹਿਬ ਜਿਨ੍ਹਾਂ ਦੀ ਐਕਚੁਅਲੀ ਸੋਰਸ ਸੀਗੀ ਇਸ ਪ੍ਰੋਡਕਟ ਨੂੰ ਲੈ ਕੇ ਆਣਾ ਤੇ ਲੋਕਾਂ ਨੂੰ ਇੰਡੀਆ ਦੇ ਵਿੱਚ ਵੀ ਸਾਰੀ ਫੈਸਿਲਿਟੀਆਂ ਪ੍ਰੋਵਾਈਡ ਕਰਨੀਆਂ ਤੁਸੀਂ ਹੋਸਟਲ ਕਦੀ ਕਾਲਜ ਵਿਜ਼ਿਟ ਕਰਕੇ ਦੇਖੋ ਹਨਾ ਤੁਹਾਡੀ ਟੀਮ ਨੇ ਵਿਜ਼ਿਟ ਕੀਤਾ ਹੈ ਹਾਈ ਸਟੈਂਡਰਡ ਅਕਮੋਡੇਸ਼ਨ ਵੀ ਅਵੇਲੇਬਲ ਹੈ ਜੇ ਬੱਚਾ ਰਹਿਣਾ ਚਾਹਵੇ ਤੇ ਹੋਸਟਲ ਦੇ ਵਿੱਚ ਇੰਟਰਨੈਸ਼ਨਲ ਸਟੈਂਡਰਡ ਦਾ ਕੈਂਪਸ ਇੱਥੇ ਤਿਆਰ ਕੀਤਾ ਗਿਆ ਯੂਕੇ ਤੋਂ ਹੀ ਟੀਚਰ ਇੱਥੇ ਪੜਾਉਣ ਵਾਸਤੇ ਆਉਂਦੇ ਬੇ ਨੇ ਪਰਪਸ ਹੈ ਅਸੀਂ ਇਹ ਕਿ ਆਪਦੇ ਆਪ ਨੂੰ ਵੀ ਆਪਦੇ ਦੇਸ਼ ਨੂੰ ਆਪਣੀ ਦੁਨੀਆ ਨੂੰ ਆਪਣੇ ਲੋਕਾਂ ਨੂੰ ਉਹਨਾਂ ਦੇ ਬਰਾਬਰ ਲਿਆ ਕੇ ਖੜਾ ਕਰਨਾ ਬਰਮਿੰਗਮ ਦੇ ਬਰਾਬਰ ਲਿਆ ਕੇ ਖੜਾ ਕਰਨਾ ਕਿ ਅਸੀਂ ਇਹਨਾਂ ਨਾਲੋਂ ਘੱਟ ਨਹੀਂ ਸੋ ਇੱਕ ਜੁਆਇੰਟ ਵੈਂਚਰ ਬਰਮਿੰਗਮ ਸਿਟੀ ਯੂਨੀਵਰਸਿਟੀ ਨੇ ਮੁੰਜਾਲ ਬਰਮਿੰਗਮ ਗਰੁੱਪ ਦੇ ਨਾਲ ਕੀਤਾ 12 ਮਹੀਨਾ ਦਾ ਪ੍ਰੋਗਰਾਮ ਇੰਡੀਆ ਦੇ ਵਿੱਚ ਤੇ ਬਾਕੀ 12 ਮਹੀਨੇ ਯੂਕੇ ਦੇ ਵਿੱਚ ਤੇ ਉਸ ਤੋਂ ਬਾਅਦ 2 ਸਾਲਾਂ ਦਾ ਵਰਕ ਪਰਮਿਟ ਵੀ ਹੈਗਾ ਤੇ ਕੱਲੀ ਕੱਲੀ ਯੂਨੀਵਰਸਿਟੀ ਇੰਨੀ ਸਕਾਲਰਸ਼ਿਪ ਦੇ ਰਹੀ ਹੈ ਮੈਨੂੰ ਲੱਗਦਾ ਇਸ ਤੋਂ ਵਧੀਆ ਓਪਰਚੁਨਿਟੀ ਨਹੀਂ ਮਿਲਣੀ ਜਿਹੜਾ ਕੈਪਰੀ ਐਜੂਕੇਸ਼ਨ ਦਾ ਰੋਲ ਹੈ ਅਸੀਂ ਐਡਮਿਸ਼ਨ ਪਾਰਟਨਰ ਹੈ ਜੀ ਇਹਨਾਂ ਦੇ ਕੋਈ ਵੀ ਬੱਚੇ ਨੇ ਐਡਮਿਸ਼ਨ ਲੈਣੀਆਂ ਦੇ ਕੈਪਰੀ ਐਜੂਕੇਸ਼ਨ ਦੇ ਥਰੂ ਲੈ ਸਕਦਾ ਹੈ ਉਹ ਜਾ ਕੇ ਕੈਂਪਸ ਵਿੱਚ ਵੀ ਐਡਮਿਸ਼ਨ ਲੈ ਸਕਦਾ ਹੈ ਸਕਰੀਨ ਦੇ ਉੱਪਰ ਨੰਬਰ ਆ ਰਿਹਾ ਕਾਲ ਕਰਕੇ ਐਡਮਿਸ਼ਨ ਲੈ ਸਕਦਾ ਹੈ ਐਂਡ ਥਿਸ ਇਜ਼ ਦਾ ਰਾਈਟ ਟਾਈਮ ਕਿਉਂਕਿ ਇਸ ਟਾਈਮ ਵਾਸਤੇ 5 ਲੱਖ ਰ ਕੋਈ ਵੀ ਨੌਜਵਾਨ ਯੂਕੇ ਜਾਣਾ ਚਾਹੁੰਦਾ ਹੈ ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦਾ ਹੈ ਕੋਈ ਕੋਰਸ ਨੂੰ ਲੈ ਕੇ ਬਹੁਤ ਕਨਫਿਊਜ਼ਨ ਹੈ ਸੋ ਕੋਈ ਵੀ ਕਨਫਿਊਜ਼ਨ ਲੁਧਿਆਣੇ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ ਤਾਂ ਲੈਣ ਦੀ ਜ਼ਰੂਰਤ ਨਹੀਂ ਕੈਪੀਅਰ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਸਰਵਿਸਿਜ਼ ਤੁਹਾਡੇ ਲਈ ਇੱਕ ਅਜਿਹੀ ਸਰਵਿਸ ਇੱਕ ਅਜਿਹਾ ਕਨਸੈਪਟ ਲੈ ਕੇ ਆਇਆ ਜੋ ਅੱਜ ਤੱਕ ਕਦੇ ਵੀ ਪੰਜਾਬ ਦੇ ਵਿੱਚ ਨਹੀਂ ਆਇਆ ਸੋ ਹੋਰ ਜਾਣਕਾਰੀ ਲਈ ਤੁਸੀਂ ਹੇਠ ਲਿਖੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ